ਤੂੜੀ ਦੀ ਪੰਡ ਨੂੰ ਵੀ ਤਰਸਦੇ ਹੁੰਦੇ ਸੀ। ਮਹਾਰਾਜ ਨੇ ਅੱਜ ਇੰਨੇ ਵਧੀਆ ਦਿਨ ਲਿਆਤੇ, ਲਿਆ ਲੈ ਕੇ ਕਿਉਂ ਆਉਂਦੇ? ਇੱਕ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਆ ਨਾ ਵੀ ਜਦੋਂ ਆਪਾਂ ਨਾ ਜਿਹੜੇ ਆਪਣੇ ਜਦੋਂ ਕਹਿੰਦੇ ਵੀ ਰੰਡੀ ਰੰਡ ਤਾਂ ਕੱਟ ਲਏ ਪਰ ਉਹ ਗਾਲੇ ਕੱਟਣ ਦਿੰਦੇ, ਇਸ ਕਰਕੇ ਗਰੀਬੀ ਤਾਂ ਬੰਦਾ ਕੱਟ ਲਏ ਪਰ ਕਈ ਵਾਰੀ ਤਾਨੇ ਮਿਹਣੇ ਨਹੀਂ ਕੱਟਣ ਦਿੰਦੇ ਆਪਾਂ ਨੂੰ। ਇਹ ਜਿਹੜੀ ਕਿ ਗੱਲ ਹੋਈ ਨਾ ਵੀ ਜਿਹੜੀ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਦੇਖੀ ਵੀ ਜਦੋਂ ਬੱਚੇ ਦੀ ਜਿਹੜੀ ਕਿ ਸਭ ਤੋਂ ਵੱਡਾ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਮਾਂ ਆਪਣੇ ਬੱਚੇ ਨੂੰ ਗੁਰਮਤਿ ਦੀ ਸਿੱਖਿਆ ਦੇ ਰੂ, ਉਹੀ ਬੱਚਾ ਨਸ਼ੇ ਤੋਂ ਬਚੂ। ਸਰਕਾਰਾਂ ਕਹਿੰਦੀਆਂ ਨੇ ਅਸੀਂ ਨਸ਼ੇ ਤੋਂ, ਮੈਨੂੰ ਇਹ ਚੀਜ਼ ਮਹਿਸੂਸ ਹੁੰਦੀ ਆ ਵੀ ਜੇਕਰ ਤੁਸੀਂ ਚਾਹੁੰਦੇ ਹੋ ਵੀ ਸਾਡਾ ਬੱਚਾ ਨਸ਼ਾ ਨਾ ਕਰੇ, ਉਹਨੂੰ ਘੱਟੋ ਘੱਟ ਤੁਸੀਂ ਵੜਿਆ ਕੇ ਬੱਚੇ ਨੂੰ ਸਵੇਰੇ ਹੌਲੀ ਹੌਲੀ ਇੱਕ ਦੋ ਦੋ ਚਾਰ ਚਾਰ ਪੌੜੀਆਂ ਕਰਕੇ ਅਸੀਂ ਗੁਰਮਤਿ ਦੀ ਪੜ੍ਹਾਈ ਪੜ੍ਹਾਉਣੀ ਬਹੁਤ ਜ਼ਰੂਰੀ ਹੈ। ਸਭ ਤੋਂ ਵੱਡੀ ਜਿਹੜੀ ਗੱਲ ਆਪਾਂ ਨੋਟ ਕਰ ਰਹੇ ਹਾਂ ਨਾ, ਆਪਾਂ ਚੀਜ਼ ਦੇਖ ਰਹੇ ਹਾਂ, ਅੱਜ ਪਖੰਡਵਾਦ ਬਹੁਤ ਵੱਧ ਗਿਆ। ਤੁਸੀਂ ਗੱਲ ਤੁਹਾਨੂੰ ਮੰਨਣੀ ਪੈਣੀ ਆ, ਜੋ ਜਿਉਂ ਜਿਉਂ ਹਨਾ ਜਿਹੜਾ ਬੰਦਾ ਅਨਪੜ੍ਹ ਆਪਣਾ ਅਨਪੜ੍ਹ ਦਾ ਫਾਇਦਾ ਪਤਾ ਕਿਵੇਂ ਉਠਾਉਂਦੇ ਨੇਗੇ? ਪਖੰਡਵਾਦ, ਪਖੰਡੀ ਬਾਬੇ ਬਹੁਤ। ਇਸ ਚੀਜ਼ ਦੇ ਵਿੱਚ ਸਾਡਾ ਕਿਸੇ ਨੇ ਕੱਖ ਨਹੀਂ ਦੇਣਾ। ਮੇਰੀ ਜ਼ਿੰਦਗੀ ਦੇ ਵਿੱਚ ਤੁਸੀਂ ਅੱਜ ਬੜੇ ਰੰਗ ਭਾਗ ਲੱਗੇ ਹੋਏ ਨੇ। ਜ਼ਿੰਦਗੀ ਦੇ ਵਿੱਚ ਜਿੰਨੀਆਂ ਲੜਾਈਆਂ ਸਮੱਸਿਆਵਾਂ ਨਾਲ ਮੈਂ ਜੂਝਦਾ, ਮੈਂ ਘੁਲਦਾ, ਉਹਦੀ ਸਭ ਤੋਂ ਵੱਡੀ ਜਿਹੜੀ ਪਰੇਸ਼ਾਨੀ ਦਾ ਹੱਲ ਮੈਂ ਵੀ ਆਪਣੇ ਉਸ ਗੁਰੂ ਦੇ ਗੁਰੂ ਤੋਂ। ਗੁਰਬਾਣੀ ਕੀ ਆ? ਗੁਰਬਾਣੀ ਦੇ ਵਿੱਚ ਇੱਕ ਪਰਮਾਤਮਾ ਦੀ ਗੱਲ ਆ, ਇੱਕ ਅਕਾਲ ਪੁਰਖ ਵਾਹਿਗੁਰੂ ਦੀ ਗੱਲ। ਇਹ ਜਿਹੜਾ ਭਾਈ ਇੱਕ ਤਾਂ ਸਾਨੂੰ ਪਖੰਡ ਤੋਂ ਬਚ ਕੇ ਰਹਿਣਾ ਜ਼ਰੂਰੀ ਹੈ। ਇੱਕ ਅਸੀਂ ਆਪਣੇ ਬੱਚਿਆਂ ਨੂੰ ਇਹ ਜਦੋਂ ਇਹ ਇਹ ਚੀਜ਼ ਦੇ ਲਾਂਗੇ ਤਾਂ ਬੱਚਿਆਂ ਨੂੰ ਨਸ਼ੇ ਤੋਂ ਬਚਾਉਣ ਦਾ ਕਾਰਨ ਹੀ ਹੈ। ਮੈਨੂੰ ਲੱਗਦਾ ਵੀ ਸਭ ਤੋਂ ਬਿਹਤਰੀਨ ਅਸੀਂ ਚਾਰ ਭੈਣ ਭਰਾ ਹੋਏ ਆ। ਜਦੋਂ ਕੀ ਹੋਇਆ, ਤੁਹਾਨੂੰ ਛੋਟੀ ਛੋਟੀ ਜਿਹੀ ਗੱਲ ਆ ਰਿਹਾ, ਜਦੋਂ ਮੇਰੀਆਂ ਭੈਣਾਂ ਨੇ, ਦੋ ਭੈਣਾਂ ਭੈਣਾਂ ਵੱਡੀਆਂ ਸੀ, ਵੱਡੀਆਂ ਭੈਣਾਂ ਨੇ ਪਤਾ ਕੀ ਕੀਤਾ? ਮੇਰੀ ਮਾਂ ਨੇ ਬਾਰ੍ਹਵੀਂ ਤੋਂ ਬਾਅਦ ਨਾਲ ਤਾਂ ਅਸੀਂ ਖੇਤ ਦਾ ਸਾਰਾ ਕੰਮ ਆਪਦਾ ਆਪ ਕਰਨਾ, ਕਿਉਂਕਿ ਸਾਡੇ ਘਰ ਦੇ ਵਿੱਚ ਸਮੱਸਿਆ ਪਤਾ ਕੀ ਹੁੰਦੀ ਸੀ? ਮੇਰੇ ਬਾਪੂ ਨੇ, ਮੇਰੇ ਪਿ- ਪਿਤਾ ਨੇ, ਮੇਰੇ ਪਿਤਾ ਨੇ ਕੋਈ ਨਸ਼ਾ ਨਹੀਂ ਛੱਡਿਆ ਕਰਨ ਦੇਣਾ। ਸਾਡਾ ਜਿਹੜਾ ਮਾਨਸਾ ਦਾ ਏਰੀਆ, ਸਾਡੇ ਨਸ਼ਾ ਉੱਧਰ ਬਹੁਤ ਮਸ਼ਹੂਰ ਹੋ ਗਿਆ ਸੀ। ਇੱਕ ਤਾਂ ਗੋਲੀਆਂ ਚੱਲੀਆਂ ਸੀ ਸਾਡੇ, ਇੱਕ ਭੁੱਕੀ, ਇਹ ਸਾਡੇ ਨਾਲ ਇੱਕ ਮੋਮੋਟਲ ਗੋਲੀਆਂ ਚੱਲੇ ਸੀ ਉਸ ਸਮੇਂ ਦੇ ਵਿੱਚ, ਉਹ ਮਸ਼ਹੂਰ ਸੀਗੀਆਂ, ਉਹ ਪੱਤੇ ਜਿਹੇ ਪੱਤਿਆਂ 'ਚ ਆਉਂਦੇ ਹੁੰਦੇ। ਮੇਰੇ ਪਿਓ ਨੇ ਕੋਈ ਨਸ਼ਾ ਨਹੀਂ ਕਰਨ ਨਹੀਂ ਛੱਡਿਆ, ਪਰ ਮੇਰੀ ਮਾਂ ਦਾ ਇੱਕੋ ਹੀ ਫੋਕਸ ਹੋ ਗਿਆ ਵੀ ਮੈਂ ਉਹਦੇ ਬੱਚਿਆਂ ਦੇ ਵੱਲ ਧਿਆਨ ਦੇਣਾ। ਸਾਡੇ ਹਾਲਾਤ ਇਹ ਸੀਗੇ ਕਿ ਇੱਕ ਚਲੋ ਜਿਵੇਂ ਆਪਾਂ ਸਾਰਾ ਦੇਖਿਆ, ਪਰ ਉਸ ਚੀਜ਼ ਦੇ ਵਿੱਚੋਂ ਮੇਰੀ ਮਾਂ ਨੇ ਸਾਨੂੰ ਪੜ੍ਹਾਇਆ। ਬਾਰ੍ਹਵੀਂ ਤੋਂ ਬਾਅਦ ਦਸਵੀਂ ਦਸਵੀਂ ਪੜ੍ਹਿਆ ਸਕੂਲਾਂ ਤੱਕ, ਬਾਰ੍ਹਵੀਂ ਅਸੀਂ ਪ੍ਰਾਈਵੇਟ, ਮੇਰੇ ਭੈਣਾਂ ਨੇ ਪ੍ਰਾਈਵੇਟ ਕਰੀ। ਫਿਰ ਚਾਰ ਤਿੰਨ ਤਿੰਨ ਚਾਰ ਸੌ ਚਾਰ ਸੌ ਰੁਪਏ ਮਹੀਨੇ ਦੇ ਸਕੂਲਾਂ ਦੇ ਵਿੱਚ ਪੜ੍ਹਾਇਆ, ਮਹੀਨੇ ਦੇ ਤਿੰਨ ਤਿੰਨ ਚਾਰ ਚਾਰ ਸੌ ਸਕੂਲਾਂ ਦੇ ਵਿੱਚ। ਫਿਰ ਨਾਲ ਨਾਲ ਟਿਊਸ਼ਨ ਪੜ੍ਹਾਇਆ, ਐਮ ਏ ਕਰੀ, ਬੀ ਐਡ ਕਰੀ, ਫਿਰ ਡਬਲ ਡਬਲ ਐਮ ਏ ਕਰਿਆ। ਦੋਨਾਂ ਨੂੰ ਫਿਰ ਸਰਕਾਰੀ ਨੌਕਰੀ ਭੈਣਾਂ ਨੂੰ ਮਿਲੀ। ਫਿਰ ਮਿਲਣ ਤੋਂ ਬਾਅਦ ਇੰਨੇ ਕਾਬਲ ਹੋ ਗਿਆ, ਚੰਗੇ ਘਰਾਂ ਦੇ ਵਿੱਚ ਪੈਂਤੀ ਪੈਂਤੀ ਚਾਲੀ ਚਾਲੀ ਕਿੱਲਿਆਂ ਦੇ ਘਰੇ ਭੈਣਾਂ ਵਿਆਹੀਆਂ। ਮੈਂ ਆਪਣੀ ਕਬੀਲਦਾਰੀ ਚੱਕੀ ਮਾਂ ਤੇ ਮੈਂ ਮਿਲ ਕੇ। ਫਿਰ ਇਸ ਤੋਂ ਬਾਅਦ ਨੈਕਸਟ ਕੀ ਹੋਇਆ? ਜਦੋਂ ਭਾਈ ਮੈਂ ਮਾਂ ਕਰਕੇ ਹਟਿਆ, ਮੇਰੀ ਮਾਂ ਨੂੰ ਕੈਂਸਰ ਹੋ ਗਿਆ।
ਫਿਰ ਮੈਂ ਮੇਰੀ ਮਾਂ ਦਾ ਚਲੋ ਇਲਾਜ ਕਰਾਇਆ ਜਿਵੇਂ ਵੀ, ਪਰ ਬਚ ਨਾ ਸਕੀ। ਕਹਿਣ ਦਾ ਭਾਵ ਅੱਜ ਪਿੰਡ ਦੇ ਵਿੱਚ ਨਾ ਅਸੀਂ ਬਹੁਤ ਮੈਂ ਜ਼ਮੀਨ ਖਰੀਦੀ ਹੈ ਜੀ, ਮਿਹਨਤ ਬਹੁਤ ਕਰੀ ਆ, ਮੈਂ ਕੰਮ ਬਹੁਤ ਕੀਤੇ ਨੇ। ਤੇ ਇਸ ਕਰਕੇ ਵੀ ਜਿਹੜਾ ਬੱਚਾ ਨਸ਼ੇ ਤੋਂ ਬਚ ਜੂ ਨਾ, ਉਹ ਸਾਰਾ ਕੁਝ ਕਰ ਸਕਦਾ। ਇੱਕ ਤਾਂ ਸਾਡਾ ਨੌਜਵਾਨ ਨਸ਼ੇ ਵੱਲ ਲੈ ਕੇ ਜਿਹੜਾ ਗਲਤ ਜਾ ਰਿਹਾ। ਸਭ ਤੋਂ ਵੱਡੀ ਗੱਲ ਇਹੀ ਆ ਵੀ ਮਾਂ-ਬਾਪ ਦੀ ਅਸੀਂ ਬੱਚੇ ਤਾਂ ਹੀ ਪੈਦਾ ਕਰਦੇ ਹਾਂ ਕਿ ਸਾਨੂੰ ਬੁੜੇ ਹੋਇਆਂ ਨੂੰ ਸਾਡਾ ਬੱਚਾ ਸਾਂਭੇ ਸਾਡਾ ਬੱਚਾ। ਮੈਂ ਨਾ ਬਾਹਰ ਆਸਟ੍ਰੇਲੀਆ ਜਾ ਕੇ ਆਇਆ, ਮੈਂ ਕਈ ਦੇਸ਼ਾਂ ਜਾ ਆਇਆ। ਉਹ ਦੇਸ਼ਾਂ ਦੇ ਵਿੱਚ ਇੱਕ ਚੀਜ਼ ਮੈਂ ਦੇਖੀ ਜਿਹੜੀ ਕਿ ਆਪਣੇ ਪੰਜਾਬ ਦੇ ਵਿੱਚ ਆ, ਉਹ ਦੇਸ਼ਾਂ ਦੇ ਵਿੱਚ ਉਹ ਚੀਜ਼ ਹੈ ਨਹੀਂ। ਉੱਧਰ ਪਤਾ ਕੀ ਆ, ਉੱਧਰ ਜਿਹੜੇ ਅੰਗਰੇਜ਼ ਨੇਗੇ, ਅੰਗਰੇਜ਼ਾਂ ਨੂੰ ਉਹਨਾਂ ਦੇ ਬੱਚੇ ਸਾਂਭਦੇ ਨਹੀਂ, ਉਹਨਾਂ ਦੇ ਵੀ ਨਹੀਂ ਸਾਂਭਦੇ। ਪਰ ਉਹਨਾਂ ਦਾ ਸਰਕਾਰਾਂ ਦਾ ਸਿਸਟਮ ਇਹ ਚੀਜ਼ ਬਣੀ ਹੋਈ ਆ ਕਿ ਜਿਹੜੇ ਹੋ- ਜਿਹੜੇ ਕਿ ਸਾਂਭਣ ਵਾਲੇ ਹਸਪੀਟਲ ਕਹਿ ਲਾ, ਇੱਕ ਘਰ ਬਹੁਤ ਜ਼ਿਆਦਾ ਲਗਜ਼ਰੀ, ਬਹੁਤ ਜ਼ਿਆਦਾ ਸੋਹਣੇ ਬਣੇ ਨੇ, ਉਹਨਾਂ ਦੇ ਵਿੱਚ ਉਹ ਜਾ ਕੇ ਰਹਿੰਦੇ ਨੇਗੇ। ਪਰ ਉਹ ਉਹਨਾਂ ਦੇ ਉਹਨਾਂ ਦੇ ਕੋਲ ਕਮਰਾ ਬੜਾ ਸੋਹਣਾ ਰਹਿਣ ਵਾਲਾ, ਕੋਲ ਅੰਗਰੇਜ਼ਾਂ ਕੋਲ ਇੱਕ ਕਮਰਾ ਬੜਾ ਸੋਹਣਾ ਜਿਹਦੇ ਵਿੱਚ ਰਹਿ ਰਹੇ ਨੇ, ਸਹੂਲਤਾਂ ਸਾਰੀਆਂ ਨੇ, ਪਰ ਉਹ ਖੁਸ਼ ਨਹੀਂ ਹੈਗੇ। ਖੁਸ਼ ਉਹ ਇਸ ਕਰਕੇ ਨਹੀਂ ਹੈਗੇ ਕਿਉਂਕਿ ਬ- ਅਸਲ ਦੇ ਵਿੱਚ ਜਦੋਂ ਬੰਦਾ ਬੁੜਾ ਹੋ ਜਾਂਦਾ, ਉਹਨੂੰ ਆਪਦੇ ਪੁੱਤ ਪੋਤਿਆਂ ਦੇ ਵਿੱਚ ਆਪਦਾ ਜੀ ਲੱਗਦਾ। ਜਦੋਂ ਇੱਕ ਕਮਰੇ ਦੇ ਵਿੱਚ ਬੰਦਾ ਬੈਠਾ ਰੂ ਕੀ ਜੀ ਲੱਗ ਜੂਗਾ ਉਹਦਾ। ਇਹ ਜਿਹੜੀ ਸਾਡੇ ਸੱਭਿਆਚਾਰ ਦੇ ਵਿੱਚ ਇਹ ਚੀਜ਼ ਆ ਜਿਹੜੀ ਕਿ ਹੁਣ ਇਹ ਖਤਮ ਹੁੰਦੀ ਜਾਂਦੀ। ਇਹ ਚੀਜ਼ ਆ ਵੀ ਖਾਸ ਕਰਕੇ ਮੈਂ ਆਪਣੇ ਜਿਹੜੀ ਕਿ ਆਪਣਾ ਜਿਹੜਾ ਕਿ ਆਪਣਾ ਜਿਹੜਾ ਕਿ ਆਪਣੀ ਧਾਰਮਿਕ ਸਿੱਖਿਆ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸਿੱਖਿਆ, ਇਹਦੇ ਵਿੱਚ ਔਰਤ ਨੂੰ ਬੰਦੇ ਦੇ ਨਾਲੋਂ ਵੱਡਾ ਦਰਜਾ ਦਿੱਤਾ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਔਰਤ ਆ ਨਾ ਜਿਹੜੀ ਇੱਕ ਇੱਕ ਧਰਤੀ ਆ, ਧਰਤੀ ਵੱਡੀ ਆ, ਬੀਜ ਛੋਟਾ। ਵੀ ਜਦੋਂ ਇਹ ਇੱਕ ਬੀ- ਬੰਦਾ ਇੱਕ ਬੀਜ ਆ, ਔਰਤ ਇੱਕ ਮਾਂ ਹੈ, ਔਰਤ ਇੱਕ ਧਰਤੀ ਆ। ਜਦੋਂ ਹੁਣ ਧਰਤੀ ਦੇ ਉੱਪਰ ਬੀਜ ਡਿੱਗੂਗਾ ਮਿੱਟੀ ਦੇ ਵਿੱਚ, ਉਹ ਬੀਜ ਪੈਦਾ ਹੋਊਗਾ। ਇਸ ਤਰ੍ਹਾਂ ਹੀ ਮਾਂ ਦੇ ਵਿੱਚ ਕੁੱਖ ਦੇ ਵਿੱਚ ਇੱਕ ਬੱਚਾ ਪੈਦਾ ਹੁੰਦਾ। ਇਸ ਕਰਕੇ ਅ- ਜਿਹੜੀ ਮਾਂ ਦਾ ਰੋ- ਮਾਂ ਦਾ ਦਰਜਾ ਉਹ ਬਹੁਤ ਵੱਡਾ ਹੈ। ਮਾਂ ਦਾ ਦਰਜਾ ਬਹੁਤ ਜ਼ਿਆਦਾ ਵੱਡਾ ਵੀ ਜੇ ਅਸੀਂ ਮਾਂ ਨੂੰ ਉਸ ਪ੍ਰਕਾਰ ਆਪਣੇ ਅਸੀਂ ਬੱਚਿਆਂ ਨੂੰ ਸਿੱਖਿਆ ਦੇ ਲਾਂਗੇ ਤਾਂ ਸਾਡੇ ਬੱਚੇ, ਮੈਨੂੰ ਲੱਗਦਾ ਵੀ ਜੇ ਅਸੀਂ ਚਾਰੇ ਭੈਣ ਭਰਾ ਅੱਜ ਅਸੀਂ ਅਸੀਂ ਅੱਜ ਇੱਥੇ ਤੱਕ ਕਾਮਯਾਬੀ ਦੇ ਵਿੱਚ ਪਹੁੰਚ ਗਏ, ਮੈਨੂੰ ਲੱਗਦਾ ਵੀ ਉਹ ਮੇਰੀ ਮਾਂ ਦਾ ਹੀ ਸਿੱਖਿਆ ਕਰਕੇ ਜਾਂ ਉਹਦੇ ਕਰਕੇ ਹੀ ਹੈ। ਸਾਨੂੰ ਨਾ ਕਿ ਅੱਜ ਤੁਸੀਂ ਤਾਂ ਹਜੇ ਚਲੋ ਸਾਰੀਆਂ ਉਮਰ ਦੀਆਂ ਵੱਧਦੇ ਬੈਠੇ ਹੋ, ਜਿਹੜੇ ਨਵੀਆਂ ਕੁੜੀਆਂ ਨੇ ਉਹ ਤਾਂ ਜਮੀ ਨੀ ਜਵਾਕਾਂ ਨੂੰ ਘੂਰ ਰਹੀਆਂ। ਜਿਹੜੇ ਨਵੀਆਂ ਕੁੜੀਆਂ ਨੇ ਹਜੇ ਤੁਸੀਂ ਗੱਲ ਤੁਹਾਨੂੰ ਮੰਨਣਾ ਪੈਣਾ, ਮੈਂ ਕਹਿਣਾ ਵੀ ਘੂਰਨਾ ਬੱਚੇ ਨੂੰ, ਕੁੱਟਣਾ ਥੋੜ੍ਹਾ ਜਿਹਾ ਜ਼ਰੂਰੀ ਆ ਬੱਚੇ ਨੂੰ ਉਹ ਕਰਨਾ।
ਹਾਂ। ਹਾਂਜੀ ਹਾਂਜੀ, ਉਹ ਉਹ ਤਾਂ ਬਹੁਤ ਪੜਾਇਆ।
ਕਹਿੰਦੇ ਨਾ ਇੱਕ ਦਿਨ ਨਾ ਮੈਂ ਬੜੀ ਵਧੀਆ ਕਥਾ ਸੁਣ ਰਿਹਾ ਸੀ। ਅੱਜ ਕੱਲ੍ਹ ਅਸੀਂ ਜਿਹੜੀਆਂ ਇੱਛਾਵਾਂ ਜਦੋਂ ਬੱਚੇ ਨੇ ਛੋਟੇ ਛੋਟੇ।